ਭਾਰਤ ਦੀ ਪਹਿਲੀ ਬੁਲੇਟ ਟ੍ਰੇਨ ਪ੍ਰੋਜੈਕਟ ਦੇ ਲਈ ਇੱਕ ਇਤਿਹਾਸਕ ਕਦਮ ਚੁੱਕਦੇ ਹੋਏ ਜਪਾਨ ਵਿੱਚ ਬੁਲੇਟ ਟ੍ਰੇਨਾਂ ਦਾ ਟਰਾਇਲ ਸ਼ੁਰੂ ਹੋ ਗਿਆ ਹੈ। ਇਹ ਟ੍ਰੇਨ ਬੰਬੇ ਤੋਂ ਅਹਿਮਦਾਬਾਦ ਹਾਈ ਸਪੀਡ ਰੇਲ ਪ੍ਰੋਜੈਕਟ ਦਾ ਹਿੱਸਾ ਹਨ। ਇਸ ਟਰਾਇਲ ਦੇ ਜ਼ਰੀਏ ਭਾਰਤ ਦੇ ਰੇਲਵੇ ਢਾਂਚੇ ਨੂੰ ਬਦਲਣ ਦੀ ਦਿਸ਼ਾ ਵਿੱਚ ਇੱਕ ਬੜਾ ਅਹਿਮ ਕਦਮ ਮੰਨਿਆ ਜਾ ਰਿਹਾ ਹੈ। ਜਪਾਨ ਭਾਰਤ ਨੂੰ ਦੋ ਬੁਲੇਟ ਟ੍ਰੇਨਾਂ ਦਾ ਸੈੱਟ ਗਿਫਟ ਕਰੇਗਾ। ਇਹਨਾਂ ਦਾ ਇਸਤੇਮਾਲ ਸ਼ੁਰੂਆਤੀ ਨਿਰੀਖਣ ਅਤੇ ਪਰਫਾਰਮੈਂਸ ਟੈਸਟਿੰਗ ਦੇ ਲਈ ਕੀਤਾ ਜਾਵੇਗਾ। ਇਹ ਟ੍ਰੇਨਾਂ ਤਿੰਨ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਚੱਲਣ ਵਿੱਚ ਸਕਸ਼ਮ ਹਨ। ਇਹਨਾਂ ਟ੍ਰੇਨਾਂ ਵਿੱਚ ਆਧੁਨਿਕ ਇਨਸਪੈਕਸ਼ਨ ਸਿਸਟਮ ਤੋਂ ਇਲਾਵਾ ਇਹ ਟਰਾਇਲ ਟ੍ਰੇਨਾਂ ਉੱਨਤ ਤਕਨੀਕ ਦੇ ਨਾਲ ਵੀ ਲੈਸ ਹਨ, ਜੋ ਡਰਾਈਵਿੰਗ ਕੰਡੀਸ਼ਨ, ਤਾਪਮਾਨ, ਸਹਿਣਸ਼ੀਲਤਾ ਅਤੇ ਧੂਲ ਪ੍ਰਤੀਰੋਧ ਵਰਗੇ ਪਹਿਲੂਆਂ ਦੀ ਜਾਂਚ ਕਰਨਗੇ। ਇਹ ਡਾਟਾ ਭਵਿੱਖ ਵਿੱਚ ਭਾਰਤ ਵਿੱਚ ਚੱਲਣ ਵਾਲੀਆਂ ਬੁਲੇਟ ਟ੍ਰੇਨਾਂ ਦੇ ਸੰਚਾਲਨ ਲਈ ਕਾਫੀ ਅਹਿਮ ਹੋਵੇਗਾ। ਇਹ ਭਾਰਤ ਵਿੱਚ ਮੇਕ ਇਨ ਇੰਡੀਆ ਦੇ ਤਹਿਤ ਅਗਲੀ ਪੀੜ੍ਹੀ ਦੀ E ਦਸ ਸੀਰੀਜ਼ ਬੁਲੇਟ ਟ੍ਰੇਨਾਂ ਦੇ ਨਿਰਮਾਣ ਵਿੱਚ ਮਦਦ ਕਰੇਗਾ। ਬੁਲੇਟ ਟ੍ਰੇਨਾਂ ਦੇ ਨਾਲ ਬੰਬੇ ਤੋਂ ਅਹਿਮਦਾਬਾਦ ਦੇ ਵਿਚਕਾਰ ਯਾਤਰਾ ਸਮਾਂ ਘਟ ਕੇ ਸਿਰਫ ਦੋ ਘੰਟੇ ਸੱਤ ਮਿੰਟ ਹੋ ਜਾਵੇਗਾ।